ਕੈਂਪ ਲਗਾਇਆ ਗਿਆ ਸਰਕਾਰ ਆਪਕੇ ਦੁਆਰ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ, ਕਿੰਨੀਆਂ ਕੁ ਜਿਹੜੀਆਂ ਨੇ ਹੱਲ ਕੀਤੀਆਂ ਗਈਆਂ?
ਇਹ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ। ਲੋਕ ਦੇਖੋ ਜਿਹੜੇ ਐਡੀ ਗਰਮੀ 'ਚ ਆਉਂਦੇ ਆ ਔਰ ਇੱਥੋਂ ਹੱਸਦੇ ਹੱਸਦੇ ਜਾਂਦੇ ਆ ਤੇ ਕੰਮ ਹੁੰਦੇ ਆ। ਇੱਥੇ ਨੀਅਤ ਦਾ ਨਾਲ ਕੰਮ ਕਰੀਦੇ ਆ। ਨਾ ਸਾਡੀ ਨੀਅਤ 'ਚ ਫਰਕ ਆ, ਨਾ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਨੀਅਤ 'ਚ ਫਰਕ ਆ, ਨਾ ਮਾਨ ਸਾਹਿਬ ਦੀ ਨੀਅਤ 'ਚ ਫਰਕ ਆ, ਨਾ ਸਾਡੇ ਐਮਐਲਏ ਮਿਨਿਸਟਰਾਂ 'ਚ ਫਰਕ ਆ। ਹਰ ਹਲਕੇ ਦੇ ਐਮਐਲਏ ਸਾਹਿਬਾਨ, ਭਾਵੇਂ ਉਹ ਮੰਤਰੀ ਸਾਹਿਬਾਨ ਨੇ, ਭਾਵੇਂ ਮੁੱਖ ਮੰਤਰੀ ਸਾਹਿਬਾਨ ਨੇ, ਭਾਵੇਂ ਅਸੀਂ ਹੈਗੇ ਆ, ਸਾਡੇ ਵਲੰਟੀਅਰਸ ਨੇ, ਸਭ ਦਿਨ ਰਾਤ ਲੋਕਾਂ ਦੀ ਸੇਵਾ ਕਰਨ ਲੱਗੇ ਨੇ, ਪੰਜਾਬ ਦੇ ਲੋਕਾਂ ਦੀ, ਕਿਉਂਕਿ ਉਹਨਾਂ ਨੇ ਬਦਲਾਅ ਵਾਸਤੇ ਸਰਕਾਰ ਬਣਾਈ ਸੀ ਤੇ ਉਸ ਬਦਲਾਅ ਨੂੰ ਕਾਇਮ ਰੱਖਣ ਵਾਸਤੇ, ਉਹਨਾਂ ਦੀਆਂ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਕਾਇਮ ਰੱਖਣ ਵਾਸਤੇ, ਉਹਨਾਂ ਦੇ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਦਿਨ ਰਾਤ ਪੱਬਾਂ ਭਾਰ ਆਂ ਔਰ ਖਿੜੇ ਮੱਥੇ ਪਬਲਿਕ ਸੰਗਤ, ਰੱਬ ਰੂਪੀ ਜਿਹੜੀ ਸੰਗਤ ਆ, ਸਾਨੂੰ ਪਰਮਾਤਮਾ ਨੇ, ਵਾਹਿਗੁਰੂ ਨੇ ਮੌਕਾ ਦਿੱਤਾ ਸੇਵਾ ਕਰਨ ਦਾ ਔਰ ਅਸੀਂ ਕਰ ਰਹੇ ਹਾਂ ਤੇ ਅੱਗੋਂ ਵੀ ਕਰਦੇ ਰਹਾਂਗੇ ਜਦ ਤੱਕ ਲੋਕ ਚਾਹਣਗੇ ਸਾਨੂੰ।
ਕੁਝ ਸ਼ਿਕਾਇਤਾਂ ਲੋਕਾਂ ਦੀਆਂ ਆਈਆਂ ਨੇ, ਜਿਵੇਂ
ਉਹ ਕਹਿੰਦੇ ਕਾਫੀ ਲੰਬਾ ਸਮਾਂ ਹੋ ਗਿਆ ਆ।
ਦੇਖੋ, ਮੇਰੀ ਗੱਲ ਸੁਣੋ, ਹੁਣ ਜਦੋਂ ਭੀੜ ਹੁੰਦੀ ਆ, ਠੀਕ ਆ, ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਨੇ ਚਾਰ ਨੇ ਜਾਂ ਪੰਜ ਨੇ, ਜੇ ਕੰਮ ਕਰਾਉਣ ਵਾਲੇ 50 ਨੇ ਤੇ ਵਾਰੀ-ਵਾਰੀ ਤਾਂ ਸਭ ਦੀ ਵਾਰੀ ਆਏਗੀ ਨਾ। ਇਸ ਕਰਕੇ ਸਾਨੂੰ ਇਹ ਦੇਖਣਾ ਚਾਹੀਦਾ ਸਾਡੀ ਸੰਗਤ ਨੂੰ ਕਿ ਜੋ ਤੁਸੀਂ ਦਫ਼ਤਰਾਂ 'ਚ ਜਾਂਦੇ ਸੀ, ਜਿਹੜੇ ਬਾਊ ਉੱਥੇ ਮਿਲਦੇ ਨਹੀਂ ਸੀ ਤੁਹਾਨੂੰ ਔਰ ਤੁਹਾਡੀ ਜੇਬ ਵੱਲ ਦੇਖਦੇ ਸੀ, ਅਸੀਂ ਬੈਠੇ ਇੱਥੇ ਡਾਂਗ ਫੜ ਕੇ, ਕਿਸੇ ਦੀ ਜੇਬ ਵੱਲ ਝਾਕਣ ਦੀ ਕਿਸੇ ਨੂੰ ਹਿੰਮਤ ਨਹੀਂ।
ਲੋਕਾਂ 'ਚ ਵੀ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਉਤਸ਼ਾਹ ਆ, ਇਸੇ ਲਈ ਉਤਸ਼ਾਹ ਆ ਕਿ ਇੱਥੇ ਨਿਸ਼ਕਾਮ, ਬਿਨਾਂ ਲਾਲਚ ਤੋਂ ਲੋਕਾਂ ਦੀਆਂ ਜੇਬਾਂ ਨੂੰ ਜਿੱਪਾਂ ਲਵਾਤੀਆਂ ਤਾਂ ਕਿ ਉਹ ਆਪਣੇ ਪਰਿਵਾਰ ਚਲਾਉਣ। ਤੇ ਇਸ ਕਰਕੇ ਇਹ ਜੋ ਸਰਕਾਰ ਦੇ ਕੰਮ ਆ, ਉਹ ਸਾਡੀ ਜ਼ਿੰਮੇਵਾਰੀ ਲਾਈ ਆ, ਅਸੀਂ ਆਪਣੀ ਇਮਾਨਦਾਰੀ ਦੇ ਨਾਲ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਭ ਸਾਰੇ ਵਾਰਡਾਂ 'ਚ ਲਗਾਇਆ ਜਾ ਰਿਹਾ ਹੈ ਕੈਂਪ?
ਬਿਲਕੁਲ ਲੱਗੇਗਾ, ਕਿਉਂ ਨਹੀਂ? ਪਹਿਲਾਂ ਵੀ ਲੱਗਿਆ ਆ, ਦੁਬਾਰਾ ਤੋਂ ਰਿਵਾਈਵ ਹੋਇਆ ਸੈਕੰਡ, ਮੇਰੀ ਤਾਂ ਸਰਕਾਰ ਆਪਕੇ ਦੁਆਰ ਸੈਕੰਡ ਕੇ ਥਰਡ।
ਐਨਓਸੀ ਦਾ ਜਿਹੜਾ ਚੱਕਰ ਸੀ, ਸ਼ਰਤ ਜਿਹੜੀ ਹੈ ਉਹ ਪਹਿਲਾਂ ਕਰਤੀ ਸੀ, ਹਟਾਤੀ ਸੀ, ਉਹ ਹਾਲੇ ਤੱਕ ਲੋਕਾਂ ਦੇ ਮੀਟਰ ਨਹੀਂ।
ਉਹ ਨਹੀਂ, ਸੁਣੋ, ਉਹ ਨਾ ਮਾਨਯੋਗ ਹਾਈ ਕੋਰਟ ਦਾ ਇੱਕ ਵਿੱਚ ਫੈਸਲਾ ਹੈਗਾ, ਜਿਹਦੇ ਕਰਕੇ ਸਰਕਾਰ ਚਾਹੁੰਦੀ ਆ ਕਰਨਾ। ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ ਤਾਂ ਪਹਿਲੇ ਹੀ ਇੱਕ ਅਨਾਉਂਸ ਕੀਤਾ, ਪਰ ਜਿੱਥੇ ਕੋਰਟਾਂ ਦਾ ਮਸਲਾ ਆ ਜਾਵੇ, ਜਿੱਥੇ ਮਾਨਯੋਗ ਹਾਈ ਕੋਰਟ ਨੇ ਇੱਕ ਕੋਈ ਰੋਕ ਲਗਾਈ ਹੋਈ ਹੈਗੀ ਆ, ਜਿੰਨੀ ਦੇਰ ਤੱਕ ਉਹ ਨਹੀਂ ਰੁਕਦੀ, ਉਹ ਅਸੀਂ ਲੱਗੇ ਹੋਏ, ਸਾਡੇ ਐਡਵੋਕੇਟ ਜਨਰਲ ਸਾਹਿਬ, ਸੀਐਮ ਸਾਹਿਬ, ਅਸੀਂ ਸਾਰੇ ਲੱਗੇ ਆ ਵੀ ਮਾਨਯੋਗ ਹਾਈ ਕੋਰਟ ਨੂੰ ਅਸੀਂ ਬੇਨਤੀ ਲਾਈਏ ਕਿ ਕਿਸੇ ਤਰੀਕੇ ਨਾਲ ਇਹਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਐਨਓਸੀ ਦੀ ਰਾਹਤ ਦਈਏ, ਲੋਕਾਂ ਦੇ ਘਰਾਂ 'ਚ ਮੀਟਰ ਲੱਗਣ।
ਐਮਐਲਏ ਸਾਹਿਬ, ਨਿਗਮ ਚੋਣਾਂ ਨੂੰ ਲੈ ਕੇ ਕੱਲ੍ਹ ਕਾਂਗਰਸੀਆਂ ਨੇ ਇੱਕ ਮੰਗ ਪੱਤਰ ਦਿੱਤਾ। ਉਹਨਾਂ ਨੇ ਸਵਾਲ ਚੁੱਕਿਆ ਹੈ ਕਿ ਦੁਰਵਰਤੋਂ ਜਿਹੜੀ ਆ ਹੋ ਰਹੀ ਹੈ, ਕਿਤੇ ਨਾ ਕਿਤੇ ਲੋਕ ਪਰੇਸ਼ਾਨ ਹੋ ਰਹੇ ਆ।
ਕਿਹੜੀ ਦੁਰਵਰਤੋਂ ਕਿਹਦੀ ਹੋ ਰਹੀ ਹੈ?
ਉਹ ਕਹਿੰਦੇ ਕਿ ਆਪਣੇ ਸਾਈਨ ਕਰ ਕਰਕੇ ਦੇਈ ਜਾਂਦੇ ਨੇ।
ਸਾਈਨ ਤਾਂ ਮੈਂ ਵੀ ਕਰਦਾ ਪਿਆ ਆਪਣੇ, ਮੈਂ ਆਪਣੇ ਹੀ ਕਰੂੰਗਾ ਹੁਣ, ਮੈਂ ਉਹਨਾਂ ਵਿਰੋਧੀਆਂ ਥੋੜ੍ਹੀ ਕਰੂੰਗਾ।
ਤੁਹਾਡੇ ਨਹੀਂ ਜੀ, ਫਿਰ ਜਿਹੜੇ ਵਰਕਰ ਹੈਗੇ ਨੇ।
ਕਿਹੜੇ ਵਰਕਰ ਆ? ਉਹ ਆਪਣੇ ਸਾਈਨ ਕਰਦੇ ਨੇ, ਆਪਣਾ ਸਾਈਨ ਤਾਂ ਬੰਦਾ ਆਪ ਕਰ ਸਕਦਾ। ਕੌਂਸਲ ਦੀ ਬਿਲਕੁਲ ਗਲਤ ਗੱਲ ਆ ਇਹ। ਐਵੇਂ ਹੀ ਤੁਸੀਂ ਮੇਰੇ ਮੂੰਹ 'ਚ ਗੱਲ ਪਾ ਰਹੇ ਹੈਗੇ ਹੋ। ਉਹ ਉਹਨਾਂ ਕੋਲ ਕੋਈ ਮੁੱਦਾ ਨਹੀਂ, ਬੁਖਲਾ ਚੁੱਕੇ ਨੇ, ਘਬਰਾ ਚੁੱਕੇ ਨੇ, ਆਪਣਾ ਜ਼ਮੀਨੀ ਰਾਜਨੀਤੀ ਉਹ ਖੋ ਚੁੱਕੇ ਨੇ। ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਮਤਲਬ ਇਹ ਗੱਲਾਂ ਕਰਦੇ ਨੇ, ਲੋਕਾਂ ਨੇ ਨਕਾਰੇ ਹੋਏ ਲੋਕ, ਜਿਨ੍ਹਾਂ ਦੇ ਕੋਲ ਕੋਈ ਫਤਵਾ ਨਹੀਂ ਹੈ, ਕੋਈ ਰੁਤਬਾ ਨਹੀਂ ਹੈ, ਕੋਈ ਲੋਕਾਂ ਦੀ ਪਸੰਦ ਨਹੀਂ ਰਹੇ ਉਹ, ਤੇ ਅੱਜ ਉਹ ਉੱਠ ਕੇ ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ ਯਾਰ?
ਠੀਕ ਹੈ, ਓਕੇ।
ਜੀ, ਇੱਕੋ ਕਹਿ ਰਹੇ ਜਿਹੜੇ ਇੱਦਾਂ ਦੇ ਕੈਂਪ ਲੱਗ ਰਹੇ ਆ, ਉਹਦੇ ਲੋਕੀ ਖੱਜਲ ਖੁਆਰ ਹੋ ਰਹੇ ਨੇ।
ਕਿਹੜੇ ਖੱਜਲ ਖੁਆਰ ਆ? ਤੁਸੀਂ ਦੇਖੋ, ਸਾਰੇ ਹੱਸਦੇ ਖੇਡਦੇ ਜਾ ਰਹੇ ਯਾਰ। ਉਹ ਕੌਣ ਹੁੰਦੇ ਨੇ ਕਹਿਣ ਵਾਲੇ? ਉਹ ਕੌਣ ਹੁੰਦੇ ਨੇ? ਉਹ ਕਿਹੜੇ ਠੇਕੇਦਾਰ ਨੇ? ਕਿਸ ਚੀਜ਼ ਦੇ ਠੇਕੇਦਾਰ ਨੇ? ਲੋਕਾਂ ਨੇ ਸਾਨੂੰ ਦਿੱਤਾ ਹੋਇਆ ਮੌਕਾ, ਸਾਨੂੰ ਪਤਾ ਸੀ ਆਪਣੇ ਪਬਲਿਕ ਨੂੰ, ਆਪਣੇ ਲੋਕਾਂ ਨੂੰ ਕਿੰਨਾ ਕੁ ਉਹਨਾਂ ਨੂੰ ਅਸੀਂ ਰਾਹਤ ਦੇਣੀ ਆ, ਕਿੰਨੇ ਉਹਨਾਂ ਦੇ ਕੰਮ ਕਰਨੇ। ਸਾਨੂੰ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ।
ਨਿਗਮ ਚੋਣਾਂ ਕਦੋਂ ਤੱਕ ਹੋ ਜਾਣਗੀਆਂ ਜੀ?
ਨਿਗਮ ਚੋਣਾਂ ਇਹ ਸਰਕਾਰਾਂ ਦੇ ਫੈਸਲੇ ਨੇ। ਸਰਕਾਰ ਨਹੀਂ, ਮੈਂ ਇੱਕ ਐਮਐਲਏ ਆ ਛੋਟਾ, ਠੀਕ ਹੈ।
ਸਰਕਾਰ 'ਚ ਤੁਸੀਂ ਵੀ ਹੋ ਜੀ?
ਸਰਕਾਰ ਵੱਡੀ ਹੁੰਦੀ ਹੈ, ਇਸ ਦਾ ਇੱਕ ਉਹਦਾ ਪਾਰਟ ਆ। ਜੋ ਮਾਨਯੋਗ ਸਾਡੀ ਹਾਈ ਕਮਾਂਡ ਦਾ ਫੈਸਲਾ ਹੋਊਗਾ, ਉਦੋਂ ਹੋ ਜਾਏਗਾ, ਕੋਈ ਗੱਲ ਨਹੀਂ। ਉਹ ਚੋਣਾਂ ਤਾਂ ਹੋਣੀ ਹੀ ਹੋਣੀ ਹੈ, ਰੋਕ ਥੋੜੀ ਸਕਦੇ।
ਇਹ ਵਾਰਡ ਨੰਬਰ 78 ਹੈ ਜੀ ਪੁਰਾਣਾ, ਨਵਾਂ ਵਾਰਡ ਨੰਬਰ 64 ਹੈ ਜੀ ਰਿਸ਼ੀ ਨਗਰ ਦਾ ਜੀ।
ਅੱਜ ਦੁਆਰ ਪਹੁੰਚ ਗਈ ਹੈ ਲੋਕਾਂ ਦੇ ਘਰੇ ਸਰਕਾਰ, ਕਿੱਦਾਂ ਦੇ ਕੰਮ ਜਿਹੜੇ ਆ ਧਿਆਨ ਚ ਆਏ?
ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਮਾਨ ਸਰਕਾਰ ਦੀ ਸ਼ੁਰੂਆਤ ਜਿਹੜੀ ਹੋਈ ਹੈ, ਲੋਕਾਂ ਨੂੰ ਪਰੇਸ਼ਾਨੀ ਆਂਦੀ ਸੀ ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਾਣਾ, ਉੱਥੇ ਕਿਸੇ ਟਾਈਮ ਕੋਈ ਅਫਸਰ ਨਹੀਂ ਮਿਲਦਾ ਜਾਂ ਕੋਈ ਦਿੱਕਤ ਆਂਦੀ ਹੈ, ਉਹ ਫਿਰ ਦੁਬਾਰਾ ਉਹਨੂੰ ਓਡੀ ਦੂਰ ਹੀ ਜਾਣਾ ਪੈਂਦਾ ਸੀ। ਇਹ ਦੂਸਰੀ ਵਾਰ ਕੈਂਪ ਲੱਗਿਆ, ਪਹਿਲਾਂ ਵੀ ਇਹੀ ਲੱਗਿਆ ਸੀ। ਅੱਜ 42 ਮਹਿਕਮੇ ਆ ਜਿਹੜੇ ਉਹ ਇੱਥੇ ਆਏ ਨੇ। ਲੋਕਾਂ ਦਾ ਤੁਸੀਂ ਦੇਖ ਹੀ ਰਹੇ ਹੋ ਪੂਰਾ ਉਤਸ਼ਾਹ ਹੈ, ਚਾਹੇ ਇੰਨੀ ਗਰਮੀ ਹੈ ਉਹਦੇ ਬਾਵਜੂਦ ਵੀ ਜਿਨ੍ਹਾਂ ਦੇ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਚਾਹੇ ਉਹ ਆਧਾਰ ਕਾਰਡ ਦੇ ਨੇ, ਚਾਹੇ ਪੈਨਸ਼ਨ ਦੇ ਨੇ, ਰਾਸ਼ਨ ਕਾਰਡ ਦੇ ਨੇ, ਬਿਜਲੀ ਮਹਿਕਮੇ ਦੇ ਨੇ, ਫੂਡ ਸਪਲਾਈ ਦੇ ਨੇ, ਉਹਦੇ ਆਯੁਰਵੈਦਿਕ ਔਰ ਉਹਦੇ ਹੋਮਿਓਪੈਥਿਕ ਦੇ ਜਿਹੜੇ ਆ ਉਹ ਕੈਂਪ ਅਲੱਗ ਲੱਗੇ, ਮਤਲਬ ਸਾਰੇ ਹੀ ਮਹਿਕਮੇ ਜਿਹੜੇ ਆ ਉਹ ਆਏ ਹੋਏ ਨੇ। ਸਕੂਲ ਐਡਮਿਸ਼ਨ ਦਾ ਤਾਂ ਕੋਈ ਨਹੀਂ ਹੁੰਦਾ ਸਰ ਮਹਿਕਮਾ। ਹਾਂਜੀ, ਨਹੀਂ, ਉਹ ਸਰਕਾਰੀ ਸਕੂਲ ਦੇ ਵਿੱਚ, ਹਾਂਜੀ ਹਾਂਜੀ ਹਾਂਜੀ, ਉਹ ਸਰਕਾਰੀ ਸਕੂਲ ਵਾਲੇ ਉਹ ਜਿਹੜੇ ਉਹ ਬੀਡੀਪੀਓ ਦੇ ਜਿਹੜੇ ਵੀ ਉਹਨਾਂ
ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾ ਰਹੀਆਂ ਨੇ ਸਮੇਂ ਨਾਲ ਦੀ ਨਾਲ ਹੀ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੈ ਜੀ, ਪੈਨਸ਼ਨਾਂ ਲੱਗ ਰਹੀਆਂ, ਘੱਟੋ ਘੱਟ ਆਧਾਰ ਕਾਰਡ ਦੇ ਜਿੰਨੇ ਵੀ ਫਾਰਮ ਸੀਗੇ ਉਹ ਵੀ ਹੋਏ ਆ, ਪੈਨਸ਼ਨਾਂ ਜਿਹੜੀਆਂ ਨਵੀਆਂ ਭਰਨੀਆਂ ਸੀ ਉਹ ਵੀ ਭਰੀਆਂ ਗਈਆਂ, ਜਿਹੜੀਆਂ ਪੁਰਾਣੀਆਂ ਪੈਂਡਿੰਗ ਸੀ ਉਹ ਰਿਲੀਜ਼ ਕਰਤੀਆਂ ਜੀ।